ਸਬਜ਼ੀ ਦੀਆਂ ਵਧੀਆਂ ਕੀਮਤਾਂ ਨੂੰ ਲੈ ਕੇ ਮੰਡੀ ਦਾ ਦੌਰਾ ਕੀਤਾ ਗਿਆ। ਦੌਰੇ ਦੇ ਦੌਰਾਨ ਲੋਕਾਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਲੋਕਾਂ ਨੇ ਕਿਹਾ ਕਿ ਪਹਿਲਾਂ ਹੀ ਮਹਿੰਗਾਈ ਚਰਮ ਸੀਮਾ ਤੇ ਹੈ, ਹੁਣ ਉੱਥੇ ਅੱਜ ਸਬਜ਼ੀਆਂ ਦੇ ਰੇਟ ਵੀ ਦੁੱਗਣੇ ਤੋਂ ਤਿਗਣੇ ਹੋ ਚੁੱਕੇ ਨੇ। ਸਾਡੇ ਘਰ ਦੀ ਰਸੋਈ ਦਾ ਬਜਟ ਹੀ ਖਰਾਬ ਹੋ ਚੁੱਕਿਆ ਹੈ।
ਨਮਸਕਾਰ ਦੋਸਤੋ, INDIA NEWS PUNJAB ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਗੱਲ ਕਰਾਂਗੇ ਸਬਜ਼ੀਆਂ ਦੀ। ਦੇਖ ਸਕਦੇ ਹੋ ਤਸਵੀਰਾਂ ਵਿੱਚ ਕਿ ਸਬਜ਼ੀਆਂ ਦਿਨ ਬ ਦਿਨ ਮਹਿੰਗਾਈ ਵੱਧਦੀ ਜਾ ਰਹੀ ਹੈ ਔਰ ਲੋਕਾਂ ਨਾਲ ਵੀ ਗੱਲਬਾਤ ਕਰਾਂਗੇ ਔਰ ਸਬਜ਼ੀਆਂ ਰੇਟ ਹੈਗੇ ਦੁੱਗਣੇ ਹੋ ਚੁੱਕੇ ਹੈ। ਔਰ ਇੱਥੇ ਹੀ ਦੱਸਿਆ ਜਾਏ ਕਿ ਜਦੋਂ ਵੀ ਬਰਸਾਤਾਂ ਹੁੰਦੀਆਂ, ਸਬਜ਼ੀ ਰੇਟ ਹੈਗੇ ਦੁੱਗਣੇ ਹੋ ਜਾਂਦੇ। ਉੱਥੇ ਹੀ ਲੋਕਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸਰ, ਕੀ ਨਾਮ ਤੁਹਾਡਾ?
ਭਾਈ, ਆਪਣਾ ਨਾਂ ਰਾਜੂ ਮਾੜਾ।
ਸਰ, ਸਬਜ਼ੀਆਂ ਰੇਟ ਕੀ ਵੱਧਦੇ ਜਾ ਰਹੇ, ਕੀ ਕਹਿਣਾ ਚਾਹੁੰਦੇ?
ਸਬਜ਼ੀ ਦੇ ਰੇਟ ਤੇ ਦੇਖੋ, ਇੱਕ ਤੇ ਬਰਸਾਤਾਂ ਚੱਲ ਰਹੀਆਂ ਤੇ ਰੇਟ ਜਿਹੜੇ ਆ ਉਹ ਹਰ ਸਾਲ ਹੀ ਜਿਹੜੇ ਆ ਕਿ ਆਸਮਾਨ ਨੂੰ ਛੂਹਣ ਦੀ ਕੋਸ਼ਿਸ਼ ਕਰਦੇ ਆ, ਕਿਉਂਕਿ ਸਰਕਾਰਾਂ ਇਸ ਓਰ ਜਿਹੜਾ ਉਹ ਧਿਆਨ ਨਹੀਂ ਦਿੰਦੀਆਂ। ਚਾਹੇ ਉਹ ਕੋਈ ਵੀ ਸਰਕਾਰ ਹੋਏ, ਉਹਨਾਂ ਨੂੰ ਕੋਈ ਜ਼ਰੂਰਤ ਨਹੀਂ ਹੈ ਇਸ ਓਰ ਧਿਆਨ ਦੇਣ ਦੀ, ਕਿਉਂਕਿ ਗਰੀਬ ਬੰਦਾ ਜਿਹੜਾ ਉਹਦੇ ਚੌਂਕੇ 'ਚ ਸਬਜ਼ੀ ਬਣਨੀ ਹੈ ਕਿ ਨਹੀਂ ਬਣਨੀ ਹੈ, ਉਹਨਾਂ ਨੂੰ ਕੋਈ ਲੈਣਾ ਦੇਣਾ ਨਹੀਂ ਹੈ। ਉਹਨਾਂ ਨੂੰ ਆਪਣੀ ਸੱਤਾ ਨਾਲ ਹੈ, ਸੱਤਾ ਦੀ ਰੋਟੀ ਸੇਕਣੀ ਹੈ, ਉਹ ਸੇਕਦੇ ਰਹਿਣਾ।
ਸਰ, ਜਿੱਦਾਂ ਕਿ ਗਰਮੀ ਦਾ ਮੌਸਮ ਹੈਗਾ, ਪਹਿਲਾਂ ਨਹੀਂ ਮਾਰਕੀਟ 'ਚ ਹੈਗਾ, ਕਿੱਦਾਂ ਸਬਜ਼ੀਆਂ ਰੇਟ ਵੱਧਦੇ ਪਏ ਆ, ਕੀ ਲੱਗਦਾ ਰੇਟ?
ਸਰ, ਗਾਹਕ ਦੀ ਤੁਸੀਂ ਗੱਲ ਕਰੋਗੇ, ਸਵੇਰੇ ਆਉਂਦੇ ਆ, ਸ਼ਾਮੀ ਜਾਂਦੇ ਆ। ਗਾਹਕ ਤੇ ਇਹ ਸੋਚ ਹੀ ਨਹੀਂ ਸਕਦੇ ਕਿ ਮਾਰਕੀਟ ਜਾਣਾ। ਕਿੰਨੇ ਕਿੰਨੇ ਦਿਨ ਹੋ ਜਾਂਦੇ ਵਿਚਾਰੇ ਮੇਰੇ ਦੁਕਾਨਦਾਰ ਭਰਾਵਾਂ ਨੂੰ ਬੋਣੀ ਕੀਤੇ ਦੇ, ਉੱਤੋਂ ਵਪਾਰੀ ਆਉਂਦੇ ਆ। ਸਿਸਟਮ ਇੰਨਾ ਕੁ ਖਰਾਬ ਹੋ ਗਿਆ ਕਿ ਅਗਰ ਇਹੀ ਪੋਜੀਸ਼ਨ ਰਹੀ ਤਾਂ ਹੋਰ 4-5 ਸਾਲ ਦੇ ਬਾਅਦ ਜਿਹੜੇ ਦੁਕਾਨਦਾਰ ਜਾਂ ਛੋਟੇ ਦਿਹਾੜੀਦਾਰ ਬੰਦੇ ਆ, ਉਹ ਸ਼ਾਇਦ ਹੀ ਮੁੱਕ ਜਾਣਗੇ।
ਕਿੱਦਾਂ ਘਰ ਦਾ ਖਰਚਾ ਕਿੱਦਾਂ ਚੱਲੇਗਾ ਹੁਣ ਜੇ ਸਬਜ਼ੀਆਂ ਮਹਿੰਗੀਆਂ ਹੋਣਗੀਆਂ, ਦੁਕਾਨ ਤੇ ਗਾਹਕ ਨਹੀਂ ਆਏਗਾ?
ਦੇਖੋ ਸਰ, ਅੱਜ ਤੁਸੀਂ ਮੈਂ ਰੇਹੜੀ ਤੇ ਖੜਾ, ਘਰ ਦੇ ਨੇ ਬੋਲੇ ਮਟਰ ਲੈ ਗਿਆ। ਮਟਰ ਨੂੰ ਤੇ ਹੱਥ ਵੀ ਨਹੀਂ ਲਾਉਂਦੇ ਕਦੇ। 120 ਰੁਪਏ ਕਿਲੋ ਮਟਰ ਆ ਤੇ ਜਿਹਦੀ ਦਿਹਾੜੀ ਨਹੀਂ ਲੱਗਣੀ ਉਹ 120 ਰੁਪਏ ਦੇ ਮਟਰ ਲੈ ਕੇ ਬਣਾ ਸਕਦਾ? ਤੁਸੀਂ ਆਪੇ ਦੱਸੋ, ਪੱਤਰਕਾਰ ਹੋ।
ਕਿੰਨੇ ਕੁ ਰੇਟ ਵੱਧ ਗਏ?
ਸਰਕਾਰਾਂ ਨੇ ਇਹਦੇ ਓਰ ਧਿਆਨ ਨਹੀਂ ਦੇਣਾ, ਇਹ ਸੱਚ ਹੈਗਾ। ਜਿੰਨੀ ਦੇਰ ਤੱਕ ਸੈਂਟਰ 'ਚ ਮੋਦੀ ਸਰਕਾਰ ਹੈ, ਮਹਿੰਗਾਈ ਘਟਣੀ ਨਹੀਂ ਹੈ, ਮਹਿੰਗਾਈ ਵਧਣੀ ਹੈ। ਇਹ ਤੁਸੀਂ ਵੀ ਲਿਖ ਕੇ ਲੈ ਲਓ, ਹੁਣੇ ਦੇਖ ਲਿਓ ਤੁਸੀਂ, ਥੋੜੀ ਦੇਰ ਰੁਕ ਜਾਓ। ਇਹ ਜੀਓ ਹੋ ਗਿਆ, ਏਅਰਟੈਲ ਹੋ ਗਿਆ, ਇਹਨਾਂ ਦੇ rates ਜਿਹੜੇ ਆ ਦੇਖੋ ਤੁਸੀਂ ਕਿੱਦਾਂ ਸਰਕਾਰ ਦਾ ਇਲੈਕਸ਼ਨ ਖਤਮ ਹੀ ਹੋਇਆ ਤੇ ਉਹਨਾਂ ਨੇ ਰੇਟ ਵਧਾ ਦਿੱਤੇ ਆ। ਕਿਆ ਪਬਲਿਕ ਨੂੰ ਇਹ ਇੱਕ ਸੈਂਟਰ ਸਰਕਾਰ ਤੋਹਫਾ ਦੇ ਰਹੀ ਹੈ ਜਾਂ ਕੋਈ ਸੌਗਾਤ ਦੇ ਰਹੀ ਹੈ?
ਸਰਕਾਰਾਂ ਵੱਲੋਂ ਵਾਅਦੇ ਕੀਤੇ ਜਾਂਦੇ ਜਲਦੀ ਜਲਦੀ ਮਹਿੰਗਾਈ ਘਟਾਈ ਜਾਏਗੀ, ਲੱਗਦਾ ਕੁਛ ਤਾਂ?
ਉਹ ਵਾਅਦੇ ਤੇ ਸਾਨੂੰ 15 ਸਾਲ ਤੋਂ ਸੁਣਨ ਨੂੰ ਮਿਲਿਆ। ਇਹ ਵਾਅਦੇ ਜਿਹੜੇ ਆ ਨਾ, ਇਹ ਵਾਅਦੇ ਹੀ ਇਹੋ ਜਿਹੇ ਝੂਠੇ ਕਰ ਦਿੰਦੇ ਆ ਕਿ ਬਸ ਵੋਟ ਵੋਟ ਲੈ ਲੈਂਦੇ ਆ, ਆਪਣੀ ਸੱਤਾ ਦੀ ਰੋਟੀਆਂ ਸੇਕ ਕੇ ਤੇ ਗਾਂਹ ਨਿਕਲ ਜਾਂਦੇ ਆ। ਆ ਜਾ ਕੇ ਪੀਸਿਆ ਜਾਂਦਾ ਤੇ ਸਾਡੇ ਵਰਗਾ ਮਿਡਲ ਕਲਾਸ ਬੰਦਾ ਜਿਹੜਾ ਉਹ ਪੀਸਿਆ ਜਾਂਦਾ ਇਹਦੇ ਵਿੱਚ।
ਹੋਰ ਵੀ ਲੋਕਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸਰ, ਸਬਜ਼ੀ ਰੇਟ ਕੀ ਦਿਨ ਦਿਨ ਮਹਿੰਗੇ ਹੁੰਦੇ ਪਏ ਆ, ਕੀ ਕਹਿਣਾ ਚਾਹੁੰਦੇ ਹੋ?
ਸਬਜ਼ੀ ਤੇ ਲਈ ਨਹੀਂ ਜਾਣ ਦੀ ਜੀ, ਇੰਨੀ ਮਹਿੰਗੀ ਹੋ ਗਈ ਆ।
ਸਬਜ਼ੀ ਸਸਤੀ ਹੋਣੀ ਚਾਹੀਦੀ ਹੈ। ਇਹ ਦੁਨੀਆ ਨੇ ਤੇ ਖਾਣੀ ਹੀ ਖਾਣੀ।
ਕਿੰਨੇ ਕੁ ਰੇਟ ਮਹਿੰਗੇ ਹੋਏ?
ਰੇਟ 50 ਰੁਪਏ ਕਿਲੋ ਦੇ ਪਿਆਜ਼ ਹੈ।
ਦੁਕਾਨਦਾਰ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸਰ, ਕੀ ਨਾਂ ਤੁਹਾਡਾ?
ਆਰਾਮ ਨਾਲ।
ਭਾਈ, ਕਿੰਨੇ ਕੁ ਰੇਟ ਮਹਿੰਗੇ ਹੋਏ ਸਬਜ਼ੀਆਂ ਦੇ?
ਅੱਜ ਕੱਲ੍ਹ ਤੇ ਬਰਸਾਤ ਦੇ ਵਿੱਚ ਰੇਟ ਤੇ ਜ਼ਿਆਦਾ ਹੋ ਹੀ ਜਾਂਦੇ ਆ, ਬਾਰਿਸ਼ ਬੁਰਸ਼ ਦੀ ਵਜ੍ਹਾ ਨਾਲ ਉਹਨਾਂ ਰੇਟ ਥੋੜੇ ਵੱਧ ਜਾਂਦੇ ਨੇ। ਇਸ ਕਰਕੇ ਥੋੜੀ ਥੋੜੀ ਜ਼ਿਆਦਾ ਮਹਿੰਗਾਈ ਨਹੀਂ, ਥੋੜੀ ਜਿਹੀ ਜ਼ਿਆਦਾ।
ਪਹਿਲਾਂ ਵੀ ਇਦਾਂ ਹੁੰਦੇ ਜਾਂ ਹੁੰਦੀ ਹੋਈ?
ਨਹੀਂ, ਪਹਿਲਾਂ ਵੀ ਹੁੰਦੇ, ਹਰ ਸਾਲ ਬਰਸਾਤ।
ਕਿੰਨੇ ਕੁ ਰੇਟਾਂ ਦਾ ਫਰਕ ਪਿਆ ਹੈਗਾ?
ਪਹਿਲ ਹੁਣ ਤੇ ਬੜਾ ਫਰਕ ਹੈ। ਪਹਿਲੇ ਤੇ 200 300 ਰੁਪਏ ਕਿਲੋ ਟਮਾਟਰ ਚੱਲਦਾ ਸੀ, ਹੁਣ ਤੇ ਬੜਾ ਫਰਕ ਹੈ, 60 ਰੁਪਏ ਕਿਲੋ, 50 60।
ਤੇ ਬਰਸਾਤਾਂ 'ਚ ਮਹਿੰਗਾਈ ਹੁੰਦੀ ਆ?
ਬਰਸਾਤ ਕੀ ਹੁੰਦੀ।
ਪਰਿਵਾਰ ਦਾ ਜਿਹੜਾ ਘਰ ਦਾ ਖਰਚਾ ਬੜਾ ਹੀ ਮੁਸ਼ਕਲ ਹੈ। ਇਦਾਂ ਹੀ ਤੁਹਾਨੂੰ ਨਵੀਆਂ ਤਸਵੀਰਾਂ ਦਿਖਾਉਣ ਲੱਗਾ INDIA NEWS ਦੇ ਮਾਧਿਅਮ ਨਾਲ। ਮੈਂ ਨਿਤਿਨ ਪਠਾਨਕੋਟ। ਕਲਾਂ ਵੀ ਗੱਲਬਾਤ ਕਰਾਂਗੇ।